ਹਾਂਜੀ, ਮੈਂ ਪਹੁੰਚਿਆ ਸੀ ਧੂਰੀ, ਬਠਿੰਡੇ ਤੋਂ ਮੇਰਾ ਭਾਣਜਾ ਆ ਰਿਹਾ ਗੁਰ ਅਮਰਤ ਨੂਰ ਤੇ ਵੰਦੇ ਭਾਰਤ ਟ੍ਰੇਨ ਦੇ ਵਿੱਚ। ਵੰਦੇ ਭਾਰਤ ਟ੍ਰੇਨ ਆਪਦੇ ਨਿਰਧਾਰਤ ਸਮੇਂ ਤੋਂ ਅੱਧਾ ਘੰਟਾ ਲੇਟ ਚੱਲ ਰਹੀ ਹੈ ਤੇ ਆਓ ਆਪਾਂ ਦੇਖਦੇ ਹਾਂ ਵੰਦੇ ਭਾਰਤ ਟ੍ਰੇਨ ਦਾ।
ਤੁਸੀਂ ਵੀ ਸਫ਼ਰ ਕਰਨਾ ਚਾਹੁੰਦੇ ਹੋ ਵੰਦੇ ਭਾਰਤ ਟ੍ਰੇਨ 'ਚ ਜਾਂ ਕਦੇ ਸਫ਼ਰ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਮਿਲ ਗਿਆ, ਮਿਲ ਗਿਆ ਸੀ ਵਨ ਆ ਗਿਆ ਗਰਨੂਰ। ਆਓ ਬਈ, ਸਤਿ ਸ਼੍ਰੀ ਅਕਾਲ।
ਹਾਂਜੀ, ਐਮਰੋਨ ਦੀ ਬੈਟਰੀ ਹੈ ਗੱਡੀ ਦੇ ਵਿੱਚ, ਉਹ ਡਾਊਨ ਹੋ ਰਹੀ ਆ ਹੁਣ, ਤਕਰੀਬਨ ਉਹਨੂੰ ਤਿੰਨ ਸਾਲ ਹੋ ਚੱਲੇ ਨੇ ਤੇ ਨਵੀਂ ਬੈਟਰੀ ਲੈਣ ਚੱਲੇ ਆ ਐਮਰੋਨ ਦੀ।
ਫਲੋ ਬਹੱਤਰ। ਇਹ ਗੋ ਵਾਲੀ ਵੀਰੇ ਆਉਂਦੀ ਹੈ, ਇਹ ਢਾਈ ਸਾਲ ਚ ਆਉਂਦੀ ਹੈ ਨਾ, ਇਹ ਢਾਈ ਸਾਲ ਦੀ ਵਾਰੰਟੀ ਚ ਹੈ। ਤੇ ਇਹ ਹੋ ਗਈ ਬਹੱਤਰ ਵਾਲੀ, ਇਹ ਤਿੰਨ ਸਾਲ ਦੀ ਹੋ ਗਈ। ਸਰ ਹਾਂਜੀ, ਆਪਾਂ ਲਈ ਹੈ ਬਹੱਤਰ ਵਾਲੀ, ਇਹ ਹੈਗੀ ਹੈ ਜੀ ਛੱਤੀ ਮਹੀਨਿਆਂ ਦੀ, ਛੱਤੀ ਛੱਤੀ ਬਹੱਤਰ ਤੇ ਤਿੰਨ ਸਾਲ ਦੀ ਇਹਦੀ ਗਰੰਟੀ ਵਾਰੰਟੀ ਇਹ ਹੋਊਗੀ। ਮੇਰੇ ਕੋਲ ਹੈ ਜੀ ਅਲਟੋ ਕੇ ਟੈਨ ਤੇ ਇਹਦਾ ਅੰਪੇਅਰ ਵੀ ਹੋ ਗਏ ਪੈਂਤੀ ਏ ਐਚ ਦੇ ਵਿੱਚ ਹੋ ਗਈ ਹੁਣ ਇਹ ਬੈਟਰੀ। ਤੇ ਪਹਿਲੀ ਵਾਲੀ ਹੈਗੀ ਸੀ ਚੌਂਤੀ ਦੇ ਵਿੱਚ, ਫਲੋ ਪਚਵੰਜਾ, ਤੇ ਇਹ ਹੈਗੀ ਹੈ ਜੀ ਬਹੱਤਰ ਹੁਣ, ਕਿਉਂਕਿ ਮੈਨੂੰ ਲਾਈਫ ਵੱਧ ਚਾਹੀਦੀ ਸੀ ਬੈਟਰੀ ਦੀ, ਇਸੇ ਵਾਸਤੇ ਮੈਂ ਰਖਵਾਈ ਹੈ। ਬਾਕੀ ਐਕਸਾਈਡ ਦੇ ਵਿੱਚ ਵੀ ਆਪਸ਼ਨ ਹੈਗੀ ਹੈ, ਮਾਈਲੇਜ ਹੈਗੀ ਹੈ, ਬਹੁਤ ਵਧੀਆ ਬੈਟਰੀ ਹੈ ਤੇ ਤਕਰੀਬਨ ਮੈਂ ਸ਼ੁਰੂ ਤੋਂ ਐਮਰੋਨ ਹੀ ਯੂਜ਼ ਕਰਦਾ ਆ ਰਿਹਾ, ਇਸ ਲਈ ਮੈਂ ਰਿਪੀਟ ਇਸੇ ਨੂੰ ਹੀ ਕੀਤਾ ਹੈ।